ਫਗਵਾੜਾ ਸ਼ਹਿਰ ਦੇ ਦਰਵੇਸ਼ ਪਿੰਡ ਪਹੁੰਚੀ ਹੈ, ਜਿੱਥੇ ਕਿ ਇਹ ਦੱਸਿਆ ਜਾਂਦਾ, ਇਹ ਮਾਨਤਾ ਹੈ ਇਸ ਪਿੰਡ ਦੀ ਕਿ ਜਿੱਥੇ ਕਿ ਇੱਕ ਜਗ੍ਹਾ ਹੈ ਜਿਸ ਨੂੰ ਜਿੰਨਾਂ ਨੇ ਰਾਤੋਂ ਰਾਤ ਤਿਆਰ ਕਰ ਦਿੱਤਾ ਸੀਗਾ।
ਕਿਸੇ ਨੂੰ ਵੀ ਕਿਸੇ ਚਮੜੀ ਦਾ ਰੋਗ ਆ, ਕਿਸੇ ਤਰ੍ਹਾਂ ਦਾ ਵੀ, ਉਹ ਪੰਜ ਚੌਂਕੀਆਂ ਜੇ ਪੰਜ ਐਤਵਾਰ ਚੌਂਕੀਆਂ ਭਰਦੇ ਆ ਤਾਂ ਉਹਨਾਂ ਦਾ ਜਿਹੜਾ ਉਹ ਦੁੱਖ ਆ ਉਹ ਕੱਟਿਆ ਜਾਂਦਾ। ਔਰ
ਕਿ ਇਹ ਜਗ੍ਹਾ ਕਿਉਂ ਬਣਾਈ ਗਈ ਸੀਗੀ, ਇਹਦਾ ਕਾਰਨ ਕੀ ਸੀਗਾ?
ਹਜ਼ਰਤ ਬਾਬਾ ਜੁੰਮੇ ਸ਼ਾਹ ਕਾਦਰੀ ਜਦੋਂ ਬਗਦਾਦ ਸ਼ਰੀਫ ਚੋਂ ਆਏ, ਉਹਨਾਂ ਨੇ ਇੱਥੇ ਆ ਕੇ ਆਪਣਾ ਸਥਾਨ ਰੱਖਿਆ।
ਹੁਣ ਹਰੇਕ ਜੇਠੇ ਵੀਰਵਾਰ ਮੇਲਾ ਲੱਗਦਾ ਜੀ।
ਇੱਕ ਹੋਰ ਖਾਸ ਗੱਲ ਆ ਵੀ ਇਹ ਦਰਬਾਰ ਦੇ ਵਿੱਚ ਸਾਰੇ ਧਰਮਾਂ ਦੇ ਆਉਂਦੇ ਆ।
ਕਿਸੇ ਟਾਈਮ ਜਿੱਦਾਂ ਹੁਣ ਆਪਾਂ ਮੱਕਾ ਮਦੀਨਾ ਕਹਿੰਦੇ ਆ, ਕਿਸੇ ਟਾਈਮ ਇਸ ਪਿੰਡ ਨੂੰ ਦਰਵੇਸ਼ਪੁਰੀ ਕਹਿੰਦੇ ਹੁੰਦੇ ਸੀ।
ਲਓ ਜੀ, ਅੱਜ ਸੂਬਾ ਪੰਜਾਬ, ਜ਼ਿਲ੍ਹਾ ਕਪੂਰਥਲਾ, ਫਗਵਾੜਾ ਸ਼ਹਿਰ ਦੇ ਦਰਵੇਸ਼ ਪਿੰਡ ਪਹੁੰਚੀ ਹੈ, ਜਿੱਥੇ ਕਿ ਇਹ ਦੱਸਿਆ ਜਾਂਦਾ, ਇਹ ਮਾਨਤਾ ਹੈ ਇਸ ਪਿੰਡ ਦੀ ਕਿ ਜਿੱਥੇ ਕਿ ਇੱਕ ਜਗ੍ਹਾ ਹੈ ਜਿਸ ਨੂੰ ਜਿੰਨਾਂ ਨੇ ਰਾਤੋਂ ਰਾਤ ਤਿਆਰ ਕਰ ਦਿੱਤਾ ਸੀਗਾ। ਇਹ ਬਾਰਾਂ ਸੌ ਬਹੱਤਰ ਦੇ ਵਿੱਚ ਇਹ ਜਗ੍ਹਾ ਤਿਆਰ ਹੁੰਦੀ ਹੈ, ਸਥਾਨ ਤਿਆਰ ਹੁੰਦਾ। ਅੱਜ ਉਸੇ ਦਾ ਇਤਿਹਾਸ ਤੁਹਾਨੂੰ ਦਿਖਾਵਾਂਗੇ। ਮੇਰੇ ਨਾਲ ਇਸ ਪਿੰਡ ਦੇ ਅ, ਕੁਝ ਸੰਗਤ ਨਾਲ ਖੜੀ ਹੈ, ਜਿਨ੍ਹਾਂ ਕੋਲੋਂ ਕੁਝ ਗੱਲਾਂ ਜਾਣਾਂਗੇ, ਜਿਨ੍ਹਾਂ ਨੂੰ ਆਖਿਰਕਾਰ ਪਤਾ ਹੈ ਕਿ ਜਾਂ ਜੋ ਗੱਲਾਂ ਸਾਡੇ ਬਜ਼ੁਰਗ, ਸਾਡੇ ਵੱਡੇ ਸਾਨੂੰ ਦੱਸਦੇ ਰਹੇ ਨੇ ਕਿ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਹੈ ਬਹੁਤ ਹੀ ਪੁਰਾਣਾ ਹੈ, ਬਹੁਤ ਹੀ ਪੁਰਾਤਨ ਹੈ। ਤੇ ਇਹਦੀ ਇੱਕ ਜੋ ਅ, ਇਤਿਹਾਸਕ ਕਹਾਣੀ ਹੈ ਕਿ ਰਾਤੋਂ ਰਾਤ ਪਰੀਆਂ ਦੇ ਵੱਲੋਂ, ਜਿੰਨਾਂ ਦੇ ਵੱਲੋਂ ਜਿਹੜਾ ਹੈ ਇਹ ਰਾਤੋਂ ਰਾਤ ਇੱਕ ਇਮਾਰਤ ਜਿਹੜੀ ਖੜੀ ਕਰ ਦਿੱਤੀ ਜਾਂਦੀ ਹੈ ਤਾਂ ਕਿ ਇੱਥੇ ਲੋਕ ਆਉਣ। ਸੋ ਹੁਣ ਇੱਥੇ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਕਿ ਮੰਨਿਆ ਇਹ ਜਾਂਦਾ ਕਿ ਇਸ ਅਸਥਾਨ ਦੇ ਕੋਲ ਇੱਕ ਤਲਾਬ ਹੈ ਜਿਹਦੇ ਵਿੱਚ ਸੱਤ ਖੂਹੀਆਂ ਸੀਗੀਆਂ ਤੇ ਜਿੱਥੇ ਚਮੜੀ ਦਾ ਰੋਗ ਜਿਹੜਾ ਹਰ ਇੱਕ ਦਾ ਠੀਕ ਹੁੰਦਾ। ਲੋਕ ਇੱਥੇ ਆਉਂਦੇ ਨੇ, ਚੌਂਕੀਆਂ ਭਰਦੇ ਨੇ ਸੰਗਤਾਂ ਆ ਕੇ, ਤੇ ਉਸ ਤੋਂ ਬਾਅਦ ਚਮੜੀ ਦੇ ਰੋਗ ਤੋਂ ਜਿਹੜੀ ਹੈ ਉਹ ਰਾਹਤ ਪਾਉਂਦੇ ਨੇ। ਆਖਿਰਕਾਰ ਇਹ ਪੂਰਾ ਇਤਿਹਾਸ ਕੀ, ਇਹ ਕਹਾਣੀ ਕੀ ਹੈ, ਜਾਣਦੇ ਆ। ਮੇਰੇ ਨਾਲ ਅ, ਸਾਰੀ ਸੰਗਤ ਖਲੋਤੀ ਹੈ। ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੇ ਸੱਦੇ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਅ, ਧੰਨਵਾਦ ਕਰਦੇ ਹਾਂ, ਕਿਉਂਕਿ ਹਰ ਇੱਕ ਦਾ ਕੀਮਤੀ ਸਮਾਂ ਹੁੰਦਾ, ਬਟ ਫਿਰ ਵੀ ਤੁਸੀਂ ਸਮਾਂ ਦੇਣ ਆਏ ਹੋ, ਕਿਉਂਕਿ ਇਸ ਜਗ੍ਹਾ ਦਾ ਇਤਿਹਾਸ ਸਾਨੂੰ ਸਿਰਫ ਇੰਨੀ ਕੁ ਗੱਲਾਂ ਪਤਾ ਜੀ ਕਿ ਇਸ ਜਗ੍ਹਾ ਨੂੰ ਰਾਤੋਂ ਰਾਤ ਜਿੰਨਾਂ ਨੇ ਖੜ੍ਹਾ ਕਰ ਦਿੱਤਾ, ਲੇਕਿਨ ਆਖਿਰਕਾਰ ਕਾਰਨ ਕੀ ਹੈ, ਕਿ ਸੱਚ ਹੈ, ਝੂਠ ਹੈ, ਪਿੱਛੇ ਪੂਰੀ ਗੱਲਬਾਤ ਕੀ ਹੈ, ਤੁਸੀਂ ਦੱਸ ਸਕਦੇ ਹੋ ਜੀ?
ਇਹ ਦਰਬਾਰ ਜਿਹੜਾ ਸਾਡੇ ਬਜ਼ੁਰਗ ਦੱਸਦੇ ਆ ਵੀ ਇਹ ਦਰਬਾਰ ਬਾਰਾਂ ਸੌ ਬਹੱਤਰ ਦੇ ਵਿੱਚ ਬਣਿਆ ਔਰ ਇੱਕ ਰਾਤ ਦੇ ਵਿੱਚ ਇਹ ਦਰਬਾਰ ਬਣਿਆ। ਇੱਥੇ ਬਾਬਾ ਜੀ ਸੀ, ਬਾਬਾ ਜੁੰਮੇ ਸ਼ਾਹ ਵਲੀ ਜੀ। ਇਹ ਦਰਬਾਰ ਦਾ ਨਾਂ ਹੈ ਪੀਰ ਪੁਰਾਣੀਆਂ, ਵੀ ਪੀਰ ਪੁਰਾਣੀਆਂ ਬਹੁਤ ਪੁਰਾਣੀ ਜਗ੍ਹਾ ਜਗ੍ਹਾ ਠੀਕ ਹੈ ਜੋ ਵੀ ਆ। ਇਹ ਦਰਬਾਰ ਇੱਕ ਰਾਤ ਦੇ ਵਿੱਚ ਬਣਿਆ ਵੀਰਾਂ ਵੱਲੋਂ, ਜਿੰਨਾ ਜਿਨ੍ਹਾਂ ਨੂੰ ਜਿੰਨ ਕਹਿ ਦਈਦਾ ਤੇ ਪਰੀਆਂ ਵੱਲੋਂ। ਔਰ ਇਸ ਦੀ ਖਾਸ ਜਿਹੜੀ ਇਹ ਗੱਲ ਆ ਉਹ ਇਹ ਆ ਵੀ ਇੱਥੇ ਇੱਕ ਸਰੋਵਰ ਵੀ ਬਣਿਆ। ਉਸੇ ਰਾਤ ਸਰੋਵਰ ਬਣਿਆ ਸੀ, ਦਰਬਾਰ ਬਣਿਆ ਸੀ। ਉਹ ਸਰੋਵਰ ਦੇ ਵਿੱਚ ਸੱਤ ਖੂਹੀਆਂ ਸੀ।
ਔਰ ਜਿਹੜਾ ਸਰੋਵਰ ਆ, ਅੱਜ ਵੀ ਕਿਸੇ ਨੂੰ ਵੀ ਕਿਸੇ ਚਮੜੀ ਦਾ ਰੋਗ ਆ, ਕਿਸੇ ਤਰ੍ਹਾਂ ਦਾ ਵੀ, ਉਹ ਪੰਜ ਚੌਂਕੀਆਂ ਜੇ ਪੰਜ ਐਤਵਾਰ ਚੌਂਕੀਆਂ ਭਰਦੇ ਆ ਤਾਂ ਉਹਨਾਂ ਦਾ ਜਿਹੜਾ ਉਹ ਦੁੱਖ ਆ ਉਹ ਕੱਟਿਆ ਜਾਂਦਾ। ਔਰ ਉਹ ਜਿਹਨੂੰ ਵੀ ਬਾਬਾ ਜੀ ਦੀ ਮਿਹਰ ਹੁੰਦੀ ਆ, ਦੁੱਧ ਵਾਲੇ ਨੂੰ ਦੁੱਧ ਮਿਲਦਾ, ਪੁੱਤ ਵਾਲੇ ਨੂੰ ਪੁੱਤ ਮਿਲਦਾ। ਵੀ ਇਹ ਸਾਡੇ ਜਿੰਨੇ ਵੀ ਦਰਬਾਰ ਆ ਸਾਰੇ ਸਤਿਕਾਰਯੋਗ ਆ, ਪਰ ਸਭ ਤੋਂ ਪੁਰਾਣਾ ਜਿਹੜਾ ਦਰਬਾਰ ਆ ਬਾਬਾ ਜੁੰਮੇ ਸ਼ਾਹ ਵਲੀ ਦਾ, ਪੀਰ ਪੁਰਾਣੀਆਂ ਦਰਵੇਸ਼ ਪਿੰਡ ਵਿੱਚ ਆ।
ਮੈਂ ਚਾਹੂੰਗਾ ਕਿ ਤੁਸੀਂ ਸਾਰੇ ਇਸ ਪਿੰਡ ਦੇ ਹੋ, ਜਿਹਨੂੰ ਜੋ ਗੱਲ ਤੁਸੀਂ ਆਪਣੇ ਤਰੀਕੇ ਨਾਲ ਦੱਸਣਾ ਚਾਹੁੰਦੇ ਹੋ, ਤੁਸੀਂ ਪਲੀਜ਼ ਅੱਗੇ ਆ ਕੇ ਜ਼ਰੂਰ। ਜੀ ਸਰਦਾਰ ਸਾਹਿਬ।
ਇਹ ਲੂਣ ਤੇ ਝਾੜੂ ਸੁੱਕਣਾ ਪੈਂਦਾ ਇੱਥੇ ਪੰਜਾਂ ਪੰਜਾਂ ਐਤਵਾਰਾਂ ਤੋਂ ਬਾਅਦ ਲੂਣ ਤੇ ਝਾੜੂ ਚੜ੍ਹਾ ਕੇ ਜਾਣਾ ਪੈਂਦਾ। ਅਤੇ ਜਦੋਂ ਪਹਿਲੇ ਐਤਵਾਰ ਆਉਣਾ, ਜਲ ਲੈ ਕੇ ਜਾਣਾ, ਬੋਤਲ ਭਰ ਕੇ ਲੈ ਜਾਓ, ਕੋਈ ਚੀਜ਼ ਭਰ ਕੇ ਲੈ ਜਾਓ, ਤੋਂ ਥੋੜ੍ਹਾ ਜਿਹੜਾ ਇਸ਼ਨਾਨ ਕਰਨਾ ਆਪਣੀ ਬਾਲਟੀ 'ਚ ਪਾ ਲਓ ਅਤੇ ਬਿਲਕੁਲ ਠੀਕ ਹੋ ਜਾਂਦਾ ਬੰਦਾ। ਹਾਂਜੀ।
ਲੋਕ ਆਉਂਦੇ ਨੇ, ਸੰਗਤਾਂ ਪਹੁੰਚਦੀਆਂ ਨੇ ਇੱਥੇ ਕਿ?
ਬਹੁਤ ਜੀ, ਐਤਵਾਰ ਨੂੰ ਮੇਲਾ ਲੱਗਾ ਹੁੰਦਾ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਸੰਗਤ ਹੁੰਦੀ ਆ, ਉਤਸ਼ਾਹ ਆ ਸੰਗਤ ਦਾ। ਅਤੇ ਅਸੀਂ ਪੁੱਛਦੇ ਵੀ ਹਾਂ ਲੋਕਾਂ ਨੂੰ ਅਤੇ ਲੋਕ ਸਾਨੂੰ ਦੱਸਦੇ ਵੀ ਆ ਵੀ ਅਸੀਂ ਬਿਲਕੁਲ ਠੀਕ ਹੋ ਗਏ ਹਾਂ।
ਇਹਦਾ ਕਾਰਨ ਦੱਸ ਸਕਦੇ ਹੋ ਕਿ ਆਖਿਰਕਾਰ ਕਿ ਇਹ ਜਗ੍ਹਾ ਕਿਉਂ ਬਣਾਈ ਗਈ ਸੀਗੀ, ਇਹਦਾ ਕਾਰਨ ਕੀ ਸੀਗਾ?
ਜਿਹੜੇ ਬਾਬਾ ਜੁੰਮੇ ਸ਼ਾਹ ਵਲੀ ਸੀ, ਉਹ ਆਪਣੀ ਇਬਾਦਤ ਕਰਨਾ ਚਾਹੁੰਦੇ ਸੀ। ਇਬਾਦਤ ਮਤਲਬ ਕਿ ਜਿਹੜੇ ਆਪਾਂ ਕਰ ਲਈਏ ਪਾਠ ਕਰਨਾ ਚਾਹੁੰਦੇ ਆ ਜਾਂ ਬੇਨਤੀ ਜਾਂ ਫਰਿਆਦ ਕਰਨਾ ਚਾਹੁੰਦੇ ਸੀ। ਉਹਨਾਂ ਨੇ ਆਪਣੇ ਵਾਸਤੇ ਸੀ ਉਹਨਾਂ, ਕਿਉਂਕਿ ਸ਼ਕਤੀ ਦੇ ਮਾਲਕ ਸੀ, ਉਹ ਰੱਬ ਸੀ। ਉਹਨਾਂ ਨੇ ਫਿਰ ਇਸ ਸਥਾਨ 'ਤੇ ਡਿਊਟੀ ਲਾਈ ਉਸ ਵੀਰਾਂ ਦੀ, ਜਿੰਨਾਂ ਦੀ ਜਿਨ੍ਹਾਂ ਦੀ ਅਤੇ ਪਰੀਆਂ ਦੀ ਵੀ ਇੱਕ ਰਾਤ 'ਚ ਬਣਾਉਣਾ। ਜਿੱਦਾਂ ਬਾਬਾ ਜੀ ਦਾ ਮੂਡ ਬਣਿਆ ਵੀ ਹੁਣ ਕਰਨਾ ਹੀ ਹੈ ਦਰਬਾਰ ਖੜ੍ਹਾ ਤੇ। ਔਰ ਦੱਸਦੇ ਆ ਵੀ ਇਹਦੇ ਨਾਲ ਇੱਕ ਸਕੂਲ ਵੀ ਹੁੰਦਾ ਸੀ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ।
ਉਸ ਤੋਂ ਪਹਿਲਾਂ ਆਪਾਂ ਬਾਰਾਂ ਸੌ ਈਸਵੀ ਦੀ ਗੱਲ ਕਰ ਰਹੇ ਹਾਂ
ਹਾਂ, ਸਕੂਲ ਵੀ, ਹਾਂ, ਉਸ ਤੋਂ ਪਹਿਲਾਂ ਸਕੂਲ ਵੀ ਹੁੰਦਾ ਸੀ ਔਰ ਲੋਕ ਇੱਥੇ ਪੜ੍ਹਨ ਆਉਂਦੇ ਸੀ। ਔਰ ਬਹੁਤ ਸਾਰਿਆਂ ਨੇ, ਸਾਡੇ ਬਜ਼ੁਰਗ ਦੱਸਦੇ ਸੀ, ਜਿਹੜੇ ਹਿੰਦੁਸਤਾਨ ਪਾਕਿਸਤਾਨ ਬਣਿਆ, ਹਿੰਦੁਸਤਾਨ ਹੋਇਆ ਜਦੋਂ ਆਜ਼ਾਦ, ਤੇ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਜਿਹੜੇ ਸਾਡੇ ਉੱਥੋਂ ਉੱਜੜ ਕੇ ਆਏ ਸੀ। ਬਹੁਤ ਸਾਰੇ ਪਰਿਵਾਰਾਂ ਨੇ ਇੱਥੇ ਜਿਹੜਾ ਬੱਚਿਆਂ ਨੂੰ ਜਨਮ ਦਿੱਤਾ, ਸ਼ਿਲਾ ਕੱਢਿਆ, ਕਿਉਂਕਿ ਰਹਿਣ ਲਈ ਜਗ੍ਹਾ ਨਹੀਂ ਸੀ, ਉੱਜੜ ਕੇ ਸਾਰੇ ਆਏ ਸੀ। ਅਤੇ ਉਸ ਸਮੇਂ ਵੀ ਜਿਹੜਾ ਵੀ ਜਿਹੜੇ ਵੀ ਇੱਥੇ ਆ ਕੋਈ ਵੀ ਸੀ ਸੇਵਾ ਕਰਦੇ ਸੀ, ਉਹਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਸੀ। ਅਤੇ ਔਰ ਇਹਦੀ ਇੱਕ ਹੋਰ ਖਾਸ ਗੱਲ ਆ ਵੀ ਇਹ ਦਰਬਾਰ ਦੇ ਵਿੱਚ ਸਾਰੇ ਧਰਮਾਂ ਦੇ ਆਉਂਦੇ ਆ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇਸ ਦਰਬਾਰ 'ਤੇ ਆਉਂਦੇ ਆ। ਕੋਈ ਪੱਖਪਾਤ ਨਹੀਂ ਹੁੰਦਾ ਕਿਸੇ ਨਾਲ ਕਿਸੇ ਤਰ੍ਹਾਂ ਦਾ ਵੀ। ਕੋਈ ਜਿਹੜਾ ਵੀ ਆਉਂਦਾ ਉਹਨੂੰ ਜੋ ਵੀ ਆ। ਹੁਣ ਇਸ ਦਰਬਾਰ ਦੀ ਕਮੇਟੀ ਬਣਾਈ ਗਈ ਆ ਮਈ ਮਹੀਨੇ ਦੇ ਵਿੱਚ, ਦਰਵੇਸ਼ ਪਿੰਡ 'ਚ ਦਰਬਾਰ ਪੈਂਦਾ। ਔਰ ਇਹਦੇ ਵਿੱਚ ਹੁਣ ਕਰੀਬ ਪੰਜ ਮਹੀਨਿਆਂ ਦੇ ਵਿੱਚ ਵਿੱਚ ਇਸ ਦਰਬਾਰ 'ਤੇ ਪੈਂਤੀ ਚਾਲੀ ਲੱਖ ਰੁਪਈਆ ਜਿਹੜਾ ਸੰਗਤਾਂ ਦੇ ਸਹਿਯੋਗ ਨਾਲ ਲੱਗ ਚੁੱਕਾ। ਔਰ ਇਹਦੇ ਵਿੱਚ ਛੇ ਹਜ਼ਾਰ ਸਕੁਏਅਰ ਫੁੱਟ ਦੇ ਕਰੀਬ ਲੰਗਰ ਹਾਲ ਬਣਿਆ, ਬਾਊਂਡਰੀ ਦਰਬਾਰ ਦੀ ਬਣੀ ਆ, ਉਸ ਤੋਂ ਬਾਅਦ ਸਰੋਵਰ ਦੀ ਸੇਵਾ ਚੱਲ ਰਹੀ ਆ। ਮਤਲਬ ਕਿ ਜਿਹੜਾ ਕੰਮ ਦਿਨ ਬਈ ਦਿਨ ਸੰਗਤ ਹੀ ਕਰ ਰਹੀ ਆ, ਬਿਲਕੁਲ ਹੋ ਰਿਹਾ ਜੀ।
ਹੋ ਰਿਹਾ ਕੰਮ।
ਸੰਗਤ ਜਿਹਨੂੰ ਅਸੀਂ ਬੇਨਤੀ ਕੀਤੀ ਨਹੀਂ, ਉਹ ਵੀ ਵਿਚਾਰੇ ਨੇ ਬਾਹਰ ਵਿਦੇਸ਼ਾਂ 'ਚ ਬੈਠਿਆਂ ਨੇ ਵੀ ਪੈਸੇ ਭੇਜ ਦਿੱਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਕੰਮ ਦਰਬਾਰ ਦਾ ਸ਼ੁਰੂ ਹੋ ਗਿਆ।
ਹੁਣ ਹਰੇਕ ਜੇਠੇ ਵੀਰਵਾਰ ਮੇਲਾ ਲੱਗਦਾ ਜੀ, ਇਹ ਨਗਲੀਏ ਕਵਾਲੀਏ ਸੱਦੀ ਦੇ ਆ ਅਤੇ ਲੰਗਰ ਚੌਵੀ ਘੰਟੇ ਚੱਲਦਾ।
ਬਾਬੇ ਤੁਸੀਂ ਕਿਉਂਕਿ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਜਿਹੜਾ ਇਸ ਇਤਿਹਾਸ ਨੂੰ ਥੋੜ੍ਹਾ ਐਕਸਪਲੇਨ ਕਰ ਸਕਦੇ ਹੋ ਜੀ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਜੈ ਦਾਤਿਆਂ ਦੀ, ਜੈ ਪੀਰਾਂ ਦੀ, ਸਤਿ ਸ੍ਰੀ ਅਕਾਲ। ਤੇ ਜਿਹੜੇ ਬਾਬਾ ਜੁੰਮੇ ਸ਼ਾਹ ਸੀ ਨਾ, ਇਹ ਕਾਦਰੀ ਘਰਾਣੇ ਤੋਂ ਆ। ਬਾਬਾ ਬਗਦਾਦ ਸ਼ਰੀਫ ਗੌਸ ਪਾਕ ਅਬਦੁਲ ਜਲਾਨੀ ਕਾਦਰੀ ਜਿਹੜੇ ਮਹਾਰਾਜ ਹੋਏ ਆ, ਦਾਤਾ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਹੋਏ, ਉਹਨਾਂ ਦੇ ਘਰ ਦੇ ਵਿੱਚੋਂ ਆਏ ਆ। ਬਾਬਾ ਜੁੰਮੇ ਸ਼ਾਹ ਕਾਦਰੀ ਹੋਏ ਆ। ਹਜ਼ਰਤ ਬਾਬਾ ਜੁੰਮੇ ਸ਼ਾਹ ਕਾਦਰੀ ਜਦੋਂ ਬਗਦਾਦ ਸ਼ਰੀਫ ਚੋਂ ਆਏ, ਉਹਨਾਂ ਨੇ ਇੱਥੇ ਆ ਕੇ ਆਪਣਾ ਸਥਾਨ ਰੱਖਿਆ। ਔਰ ਜਿਹੜੇ ਦਾਤਾ ਅਬਦ ਆਪਣੇ ਅਬਦੁੱਲੇ ਸ਼ਾਹ ਆ, ਦਾਤਾ ਮੰਡਾਲੀ ਵਾਲੀ ਸਰਕਾਰ ਆ, ਉਹ ਮੰਡਾਲੀ ਸ਼ਰੀਫ ਦੇ ਵਿੱਚ ਸੀ, ਉਹ ਵੀ ਬਗਦਾਦ ਸ਼ਰੀਫ ਦੇ ਵਿੱਚੋਂ ਆਏ ਆ। ਔਰ ਜਿਹੜੇ ਇਹ ਦਾਤਾ ਜੀ ਬਾਬਾ ਜੁੰਮੇ ਸ਼ਾਹ ਆ, ਇਹ ਬਹੁਤ ਡਾਢੇ ਫਕੀਰ ਹੋਏ ਆ, ਇਲਾਹੀ ਰੂਪ ਹੋਏ ਆ। ਔਰ ਜਦੋਂ ਦੇ ਇਸ ਪਿੰਡ ਦੇ ਵਿੱਚ ਆਏ, ਆਪਣਾ ਬਿਰਾਜਮਾਨ ਹੋਏ ਆ, ਉਹਨਾਂ ਦੀਆਂ ਮਤਲਬ ਕਰਾਮਾਤਾਂ ਦੇਖ ਕੇ ਇਹ ਪਿੰਡ ਆਬਾਦ ਹੋਇਆ। ਔਰ ਉਹਨਾਂ ਦੀ ਇੰਨੀ ਇਬਾਦਤ ਸੀ, ਜਿਸ ਇਬਾਦਤ ਤੋਂ ਖੁਦ ਖੁਦਾ ਨੇ ਆਪ ਉਹਨਾਂ ਦੇ ਜਿੰਨ ਔਰ ਪਰੀਆਂ ਭੇਜ ਕੇ ਇਹ ਦਰ- ਦਰਬਾਰ ਸਾਜਿਆ ਉਹਨਾਂ ਦੀ ਇਬਾਦਤ ਵਾਸਤੇ। ਔਰ ਜਿਹੜੀ ਬਾਹਰ ਉਹ ਤਲਾਬ ਬਣਿਆ, ਭਾਜੀ ਹੁਣੀ ਦੱਸਦੇ ਆ, ਖੂਹੀਆਂ ਸੀ ਸੱਤ ਵਿੱਚ, ਉਹ ਵੀ ਬਹੁਤ ਬਿਲਕੁਲ ਸਹੀ ਗੱਲ ਆ। ਔਰ ਜਿੰਨੀਆਂ ਵੀ ਆ ਪਲੇਟਾਂ ਲੱਗੀਆਂ ਹੋਈਆਂ, ਸਭ ਜਿੰਨਾਂ ਨੇ ਔਰ ਪਰੀਆਂ ਨੇ ਲਗਾਈਆਂ।
ਇਹ ਮਤਲਬ ਇਹ ਉਸ ਸਮੇਂ ਦਾ ਹੀ ਹੈ ਸਾਰਾ?
ਇਹ ਸਾਰਾ ਉਸ ਸਮੇਂ ਦਾ ਬਣਿਆ ਹੋਇਆ ਹੈ।
ਤੁਸੀਂ ਬੜੇ ਸਮੇਂ ਤੋਂ ਤੁਸੀਂ ਸੇਵਾਦਾਰ ਹੋ ਜੀ ਇੱਥੇ, ਤੇ ਤੁਸੀਂ ਬਹੁਤ ਚਮਤਕਾਰ ਲੋਕਾਂ ਦੇ ਵੀ ਦੇਖਦੇ ਆਉਂਦੇ ਹੋਣਗੇ, ਸੰਗਤਾਂ ਆਉਂਦੀਆਂ ਹੋਣਗੀਆਂ, ਤੇ ਉਹਨਾਂ ਨੂੰ ਦੇਖ ਕੇ ਕਿੱਥੋਂ ਤੁਹਾਡੇ ਕੀ ਐਕਸਪੀਰੀਅੰਸ ਰਹੇ ਨੇ ਜੀ ਇੱਥੇ?
ਜਿੱਦਾਂ ਸੰਗਤ ਦੀ ਗੱਲ ਕਰਦੇ ਆ, ਕੋਈ ਅੱਜ ਦੁਖੀ ਆ, ਕੱਲ੍ਹ ਸੁਖੀ ਹੋ ਗਿਆ, ਇੱਦਾਂ ਦੇਖ ਦੇਖ ਕੇ ਸਾਡਾ ਮਨ ਪ੍ਰਭਾਵ ਵੱਡਾ ਹੁੰਦਾ ਗਿਆ ਹੈ। ਠੀਕ ਹੈ, ਇਸ ਕਰਕੇ ਸਾਨੂੰ ਗੁਰੂ ਮਹਾਰਾਜ ਦੀ ਘਰ ਦੀ ਦੀ ਤੇ ਵਿੱਦਿਆ ਵੀ ਮਿਲਦੀ ਰਹੀ ਹੈ। ਜਿਹੜੀ ਹੁਣ ਬਾਬਾ ਜੀ ਪੀਰ ਪੁਰਾਣੀਆਂ ਦਾ ਨਾਂ ਲੈਂਦੇ ਆ, ਇਹ ਪੀਰਾਂ ਦੇ ਪੀਰ ਹੋਏ, ਸਾਰੀ ਦੁਨੀਆ ਦੇ ਬਗਦਾਦ ਦੇ ਮਾਲਕ ਹੋਏ ਆ। ਜਿੰਨੀ ਵਿੱਦਿਆ ਚੱਲਦੀ ਹੈ ਇਸ ਘਰ ਚੋਂ ਚੱਲਦੀ ਆ। ਇੱਥੋਂ ਵਿੱਦਿਆ ਪਹਿਲੀ ਬਿਸਮਿੱਲਾ ਤੋਂ ਚੱਲਦੀ ਆ, ਕੁਲ ਰਹਿਮਾਨ ਤੋਂ ਕੱਲ ਚੱਲਦੀ ਆ, ਕੁਲ ਰਹੀਮ ਤੋਂ ਚੱਲਦੀ ਆ, ਫਿਰ ਆਏ ਆਏ ਅੱਲਾਹ ਤੋਂ ਆਏ, ਉਹਦਾ ਮਤਲਬ ਮੈਂ ਖੁਦਾ ਦਾ ਨਾਮ ਲੈਣ ਵਾਲਾ। ਜਿਹੜਾ ਆਕਾਰ ਦਾ ਸਥਾਨ ਹੈ, ਇਹ ਨਮਾਜ਼ ਵਾਸਤੇ ਹੈ। ਜਿਹੜਾ ਸਰੋਵਰ ਬਣਿਆ, ਇਹਨਾਂ ਦੇ ਵਜ਼ੂ ਕਰਨ ਲਈ ਬਣਿਆ ਹੈ।
ਜੀ। ਹੂੰ, ਵਜੂ ਕਰਨਾ, ਹਾਂ।
ਹਾਂਜੀ, ਠੀਕ ਹੈ।
ਜੀ ਜੀ ਜੀ।
ਬਾਕੀ ਜੋ ਵੀ ਕੁਛ ਇੱਥੇ ਕਿਸੇ ਤਰ੍ਹਾਂ ਦਾ ਵੀ ਦੁੱਖ ਭੀੜ ਵਾਲਾ ਬੰਦਾ ਆਉਂਦਾ ਹੈ, ਉਹਨਾਂ ਦੀ ਰਹਿਮਤ ਨਵਾਜ਼ੀ ਨਾਲ ਮਾਲਕ ਵੱਲੋਂ ਪੱਚੀ ਪਰਸੈਂਟ ਪਹਿਲਾਂ ਇਹ ਮਾਫ ਹੀ ਕਰ ਦਿੰਦੇ ਆ।
ਹੂੰ
ਕਿਸੇ ਟਾਈਮ ਜਿੱਦਾਂ ਹੁਣ ਆਪਾਂ ਮੱਕਾ ਮਦੀਨਾ ਕਹਿੰਦੇ ਹਾਂ, ਕਿਸੇ ਟਾਈਮ ਇਸ ਪਿੰਡ ਨੂੰ ਦਰਵੇਸ਼ਪੁਰੀ ਕਹਿੰਦੇ ਹੁੰਦੇ ਸੀ, ਹਾਂ ਵੀ ਦਰਵੇਸ਼ਪੁਰੀ ਜਾਣਾ ਆ।
ਹੂੰ। ਦਰਵੇਸ਼ਪੁਰੀ। ਜੀ ਜੀ।
ਉਹ ਕਿਤੇ ਫਿਰ ਕੁਦਰਤ ਮਹਾਰਾਜ ਬੁਲਵਾ ਗਏ। ਜਿੱਦਾਂ ਹੁਣ ਆਪਣੇ ਆਪਣੀ ਮਨ ਦੀ ਆਗਿਆ ਦੀ ਭਾਵਨਾ ਹਾਂ ਹੁੰਦਾ।
ਅੱਗੇ ਅੱਗੇ ਆਉਂਦਾ ਰਿਹਾ।
ਉਹ ਇਸ ਟਾਈਮ ਇਸ ਪਿੰਡ ਆਏ ਆ, ਉਹ ਫਰਿਆਦ ਕਰਨ ਲੱਗੇ, ਉਹ ਵੀ ਤਾਂ ਆਪ ਖੁਦ ਜਾਣਕਾਰ ਸੀ। ਉਹ ਮੌਲਵੀ ਕਹਿੰਦਾ ਵੀ ਹੁਣ ਤਾਂ ਇਸ ਟਾਈਮ ਵਕਤ ਲੰਘ ਗਿਆ, ਤੂੰ ਨਮਾਜ਼ ਨਹੀਂ ਕਰ ਸਕਦਾ। ਉਹ ਕਹਿੰਦਾ ਵਕਤ ਰੱਬ ਦਾ ਨਾਂ ਲੈਣਾ, ਨਮਾਜ਼ ਦਾ ਕੀ ਟਾਈਮ ਦਾ ਕੀ ਗੱਲ ਹੁੰਦਾ। ਇਹਨਾਂ ਦੀ ਆਪਸ ਨੂੰ ਜਰੇ ਵੇਦਿਆ ਹੋ ਗਈ, ਜਰੇ ਵੇਦਿਆ ਹੋ ਗਈ। ਕਹਿੰਦਾ ਜਾ ਫਿਰ ਤੂੰ ਐਡਾ ਕਰਨ ਵਾਲਾ ਤਾਂ ਘਰ ਬਣਾ ਲੈ।
ਹਾਂ,
ਇਹ ਫਿਰ ਇੱਥੇ ਆ ਕੇ ਇਹਨੇ ਆਪਣੀ ਤਪੱਸਿਆ ਤੇ ਇਬਾਦਤ ਅਸਲ ਲਾ ਲਿਆ। ਕੋਈ ਅੱਠ ਸੌ ਸਾਲ ਦਾ ਪਹਿਲਾ ਦਰਖਤ ਅਭੀ ਦੋ ਸਾਲ ਪਹਿਲਾਂ ਸੀ ਸਾਡੇ ਕੋਲ ਹੈਗਾ ਸੀ।
ਹੈਗਾ
ਉਹ ਕੁਦਰਤੀ ਜਿੱਦਾਂ ਮੁੰਡੇ ਸੇਵਾ ਕਰਦੇ ਆ ਨਾ, ਬਾਲਣ ਨੂੰ ਅੱਗ ਲਾ ਦਿੱਤੀ ਹੈ, ਉਹ ਮਤਲਬ ਢਹਿ ਗਿਆ। ਉਹ ਜਦ ਉਹਨੇ ਇਹ ਆਰਡਰ ਕੀਤਾ ਸੀ, ਜਿੱਦਾਂ ਪਿੰਡ ਦੇ ਜਦ ਅੜਾ ਫੜੀ ਹੋਵੇ, ਮੈਂ ਇਸ ਪਿੰਡ ਦਾ ਵੈਰੀ ਹਾਂ, ਤੂੰ ਉਸ ਪਿੰਡ ਦਾ ਵੈਰੀ ਆ, ਜਦ ਹੋ ਗਏ। ਉਹ ਜਦ ਕਹਿੰਦੇ ਤੈਨੂੰ ਬਾਬਾ ਜੀ ਕੋਠਾ ਬਣਾ ਦਈਏ, ਜੇ ਕੁਛ ਬਣਾ ਦਈਏ। ਇੱਕ ਦਿਨ ਕਹਿੰਦੇ ਫਿਰ ਮਾਲਕਾ ਠੀਕ ਹੈ, ਇਹ ਸਮਾਨ ਮੰਗਾ ਲਵਾਂਗੇ ਵੀ ਤੁਸੀਂ ਸਵੇਰੇ ਆ ਜਿਓ। ਲੈ ਸਵੇਰੇ ਫਿਰ ਕੁਦਰਤ ਮਹਾਰਾਜ ਵੱਲੋਂ ਆਹ ਚਮਤਕਾਰ ਹੋਇਆ। ਹਾਂ।
ਇਹ ਅੰਦਰੋਂ ਇਹ ਦਰਬਾਰ ਹੈ ਜੀ, ਤੇ ਇਹ ਦੇਖ ਸਕਦੇ ਹੋ ਕਿ ਇਸ ਤਰੀਕੇ ਨਾਲ ਬਣਿਆ ਹੋਇਆ ਦਰਬਾਰ। ਇਹ ਅੰਦਰ ਬੇਸਿਕਲੀ ਦੱਸ ਰਹੇ ਕਿ ਨਹੀਂ ਨਮਾਜ਼ ਪੜ੍ਹਨ ਲਈ ਲਈ ਜਿਹੜਾ ਸਥਾਨ ਬਣਾਇਆ ਗਿਆ ਸੀਗਾ ਤੇ ਬਾਹਰ ਵਜ਼ੂ ਕਰਨਾ, ਜਿਵੇਂ ਜਿਹੜਾ ਤਲਾਬ ਆ, ਸੱਤ ਖੂਹੀਆਂ ਸੀਗੀਆਂ, ਇਹ ਵੀ ਇਸੇ ਤਰੀਕੇ ਨਾਲ ਇੱਥੇ ਜਿਵੇਂ ਹੁਣ ਦੇਖੋ ਇਸ ਸਮੇਂ ਤਾਂ ਚਲੋ ਕਮੇਟੀ ਬਣੀ ਹੋਈ ਹੈ, ਕਮੇਟੀ ਆਪਣੇ ਹਿਸਾਬ ਨਾਲ ਇਹਨੂੰ ਸੰਭਾਲ ਕੇ ਰੱਖ ਲਈ। ਦੇਖੋ, ਇਹ ਤੁਹਾਡਾ ਵੀ ਬਹੁਤ ਵੱਡਾ ਤੁਸੀਂ ਇੱਕ ਫਰਜ਼ ਨਿਭਾ ਰਹੇ ਹੋ।
ਦੇਖੋ ਜੀ, ਪਹਿਲਾਂ ਹੀ ਬਜ਼ੁਰਗਾਂ ਨੇ ਤਾਂ ਦੱਸਿਆ, ਜਿਹੜਾ ਦਰਵੇਸ਼ ਪਿੰਡ ਦਾ ਨਾਂ ਹੈ, ਪੀਰਾਂ ਬਜ਼ੁਰਗਾਂ ਦਾ ਪਿੰਡ ਹੈ ਇਹ। ਸਾਡੇ ਪਿੰਡ ਦੇ ਵਿੱਚ ਹਰੇਕ ਕੋਈ ਘਰ ਹੋਣਾ ਜਿੱਥੇ ਦਰਬਾਰ ਨਹੀਂ ਹੈਗਾ, ਕਿਸੇ ਨਾ ਕਿਸੇ ਗੁਰਪੀਰ ਦਾ, ਮਾਤਾ ਦਾ, ਸਾਰਿਆਂ ਦਾ ਹੈਗਾ। ਸਾਡੇ ਪਿੰਡ ਦੇ ਵਿੱਚ ਜਦੋਂ ਵੀ ਕੋਈ ਲੰਘਦੇ ਸੀ, ਜਿਹੜੇ ਕਰਨੀ ਵਾਲੇ ਵੀ ਸੀ, ਉਹ ਵੀ ਨਮਸਕਾਰ ਕਰਕੇ ਲੰਘਦੇ ਕਿ ਵੀ ਇਹ ਦਰਬਾਰ ਪਿੰਡਾਂ ਦੇ ਵਿੱਚ ਪੀਰ ਪੁਰਾਣੀਆਂ ਬਾਬਾ ਜੁੰਮੇ ਸ਼ਾਹ ਵਲੀ ਦਾ ਦਰਬਾਰ ਆ, ਔਰ ਇੱਥੇ ਸਾਰੇ ਸਲਾਮ ਕਰਕੇ ਜਾਂਦੇ ਸੀ। ਜਿਹੜੇ ਬਹੁਤ ਅੱਜ ਦਰਬਾਰ ਬਣੇ ਬਾਬੇ ਸਾਰੇ ਜਦੋਂ ਲੰਘਦੇ ਸੀ ਨਾ ਦਰਬਾਰ ਤੋਂ ਦੱਸਦੇ ਸਾਡੇ ਬਜ਼ੁਰਗ, ਉਹ ਵੀ ਨਮਸਕਾਰ ਕਰਕੇ ਜਾਂਦੇ ਸੀ। ਇੱਕ ਮੈਂ ਤੁਹਾਡੀ ਹੋਰ ਧਿਆਨ 'ਚ ਗੱਲ ਲਿਆਉਣਾ ਚਾਹੁੰਦਾ, ਸਾਨੂੰ ਜਿੱਦਾਂ ਅਸੀਂ ਹੁਣ ਦਰਬਾਰ ਦੇ, ਚਲੋ ਪਿੰਡ ਤਾਂ ਸਾਡਾ ਇਹ ਸੀ, ਅਸੀਂ ਹੁਣ ਸੇਵਾ ਨਾਲ ਜੁੜੇ ਹਾਂ ਬਾਬਾ ਜੀ ਦੇ ਮਈ ਤੋਂ। ਬਹੁਤ ਸਾਰੇ ਜਿਹੜੇ ਦਰਬਾਰਾਂ ਦੇ ਨਾ ਇੱਥੇ ਆ ਕੇ ਫਰਿਆਦ ਕਰਕੇ ਮੇਲੇ ਹੁੰਦੇ ਆ। ਜਿਹੜੇ ਦਰਬਾਰ ਆ ਬਹੁਤ ਸਾਰੇ, ਉਹ ਆ ਕੇ ਪਹਿਲਾਂ ਸਭ ਤੋਂ ਇੱਥੇ ਫਰਿਆਦ ਕਰਦੇ ਆ, ਇਜਾਜ਼ਤ ਲੈਂਦੇ ਮਾਲਕਾਂ ਦੀ ਵੀ ਅਸੀਂ ਮੇਲਾ ਕਰਾਉਣਾ, ਵੀ ਤੁਸੀਂ ਵੀ ਹਾਜ਼ਰ ਹੋਇਓ। ਹੁਣ ਅਸੀਂ ਦੇਖਿਆ ਪਿੱਛੇ ਸਾਡੇ ਮੇਲਾ ਸੀ ਤੀਹ ਇਕੱਤੀ ਦਾ ਹੁਸ਼ਿਆਰਪੁਰ, ਉਹ ਆਇਆ ਤਾਂ ਮੈਂ ਕਿਹਾ ਵੀ ਉਹ ਕਹਿੰਦੇ ਇੱਥੇ ਅਸੀਂ ਨਹੀਂ, ਹੋਰ ਸਾਰੇ ਬਹੁਤ ਦਰਬਾਰ ਵਾਲੇ ਆਉਂਦੇ ਵੀ ਇਜਾਜ਼ਤ ਲੈਣ ਆਉਂਦੇ ਮਹਾਂਪੁਰਸ਼ਾਂ ਤੋਂ, ਬਾਬਾ ਜੀ ਤੋਂ, ਬਾਬਾ ਜੁੰਮੇ ਸ਼ਾਹ ਵਲੀ ਤੋਂ, ਵੀ ਸਾਨੂੰ ਇਜਾਜ਼ਤ ਦਿਓ ਮੇਲਾ ਕਰਾਉਣ ਦੀ ਔਰ ਸਾਡੇ ਦਰਬਾਰ 'ਤੇ ਉੱਥੇ ਪਹੁੰਚੋ ਤੁਸੀਂ। ਇਹ ਲੋਕਾਂ ਦੀ ਜੋ ਮਾਨਤਾ ਹੈ।
ਸੋ ਜੇਕਰ ਤੁਸੀਂ ਵੀ ਜਾਣਦੇ ਹੋ ਇਸ ਸਥਾਨ ਦੇ ਬਾਰੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇਕਰ ਤੁਸੀਂ ਕਦੇ ਇਸ ਸਥਾਨ ਤੇ ਨਹੀਂ ਆਏ, ਕਦੀ ਮੌਕਾ ਮਿਲਿਆ, ਮੈਂ ਤੁਹਾਨੂੰ ਐਡਰੈਸ ਦੱਸ ਦਿੰਦਾ ਜੀ ਕਿ ਪੰਜਾਬ ਦੇ ਫਗਵਾੜਾ ਸ਼ਹਿਰ ਦੇ ਵਿੱਚ ਦਰਵੇਸ਼ ਪਿੰਡ ਆਉਂਦਾ। ਦਰਵੇਸ਼ ਪਿੰਡ ਦੀ ਐਂਟਰੈਂਸ ਤੇ ਤੁਹਾਨੂੰ ਜਿਹੜਾ ਬਾਹਰ ਪੀਰ ਪੁਰਾਣੀਆਂ ਦਾ ਜਿਹੜਾ ਬੋਰਡ ਬਣਿਆ ਮਿਲ ਸਕਦਾ। ਉੱਥੋਂ ਅੰਦਰ ਆ ਕੇ ਤੁਸੀਂ ਜਿਹਦੇ ਕੋਲ ਮਰਜ਼ੀ ਪੁੱਛ ਕੇ ਆ ਸਕਦੇ ਹੋ, ਤੁਹਾਨੂੰ ਇਹ ਸਥਾਨ ਜਿਹੜਾ ਉੱਥੇ ਦਿਖ ਜਾਏਗਾ। ਤੇ ਇੱਥੇ ਆ ਕੇ ਜੇਕਰ ਕਿਸੇ ਨੂੰ ਕੋਈ ਵੀ ਚਮੜੀ ਦਾ ਰੋਗ ਹੈ, ਇੱਥੇ ਆ ਕੇ ਚੌਂਕੀਆਂ ਭਰੋ ਤਾਂ ਕਿ ਤੁਹਾਡਾ ਤੁਸੀਂ ਆਪਣੇ ਇਸ ਰੋਗ ਤੋਂ ਰੋਗ ਮੁਕਤ ਹੋ ਸਕੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਜੈ ਪੀਰਾਂ ਦੀ, ਜੈ ਸੰਤਾਂ ਦੀ ਜ਼ਰੂਰ ਲਿਖਿਓ ਜੀ। ਧੰਨਵਾਦ ਜੀ।